ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਬਲੱਡ ਬੈਂਕ ਨਾਲ ਲੱਗੇ ਸਟੋਰ ਵਿੱਚ ਅੱਜ ਸਵੇਰੇ ਅਚਾਨਕ ਅੱਗ ਲੱਗ ਗਈ। ਸ਼ੁਰੂਆਤੀ ਜਾਂਚ ਅਨੁਸਾਰ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਦੀ ਸੰਭਾਵਨਾ ਜ਼ਾਹਿਰ ਕੀਤੀ ਜਾ ਰਹੀ ਹੈ। ਅੱਗ ਲੱਗਦਿਆਂ ਹੀ ਹਸਪਤਾਲ ਦੇ ਅੰਦਰ ਧੂੰਆਂ ਫੈਲ ਗਿਆ ਅਤੇ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਿੱਚ ਹਫੜਾ ਦਫੜੀ ਪੈਦਾ ਹੋ ਗਈ। ਹਸਪਤਾਲ ਪ੍ਰਬੰਧਕਾਂ ਨੇ ਤੁਰੰਤ ਸਫਾਈ ਕਰਮਚਾਰੀਆਂ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਪਰ ਕਾਫੀ ਦੇਰ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਪਹੁੰਚੀਆਂ। ਇਸ ਦੌਰਾਨ Fastway ਨਿਊਜ਼ ਟੀਮ ਨੇ ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨੂੰ ਫੋਨ ਕੀਤਾ। ਕਮਿਸ਼ਨਰ ਨੇ ਤੁਰੰਤ ਸੰਗਿਆਨ ਲੈਂਦਿਆਂ ਹੀ ਗੱਡੀਆਂ ਰਵਾਨਾ ਕੀਤੀਆਂ ਅਤੇ ਲੰਮੇ ਸਮੇਂ ਤੱਕ ਅਧਿਕਾਰੀਆਂ ਨਾਲ ਪੁੱਛਗਿੱਛ ਕਰਦੇ ਰਹੇ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਹਸਪਤਾਲ ਅੰਦਰ ਪਏ ਸਿਲੰਡਰਾਂ ਨੂੰ ਸੁਰੱਖਿਅਤ ਢੰਗ ਨਾਲ ਹਟਾ ਕੇ ਅੱਗ ਤੇ ਕਾਬੂ ਪਾਇਆ। ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਵੀ ਮੌਕੇ ਤੇ ਪਹੁੰਚੇ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ। ਸਿਵਲ ਸਰਜਨ ਨੇ ਕਿਹਾ ਕਿ ਇਸ ਘਟਨਾ ਵਿੱਚ ਹੁਣ ਤੱਕ ਕਿਸੇ ਤਰ੍ਹਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਅਪੀਲ ਕੀਤੀ ਕਿ ਲੋਕ ਘਬਰਾਉਣ ਨਾ, ਹਾਲਾਤ ਪੂਰੀ ਤਰ੍ਹਾਂ ਕਾਬੂ ਵਿੱਚ ਹਨ। ਸਟੋਰ ਦੀ ਸਫਾਈ ਅਤੇ ਮੁਰੰਮਤ ਦਾ ਕੰਮ ਤੁਰੰਤ ਸ਼ੁਰੂ ਕਰ ਦਿੱਤਾ ਗਿਆ ਹੈ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਅੱਜ ਜਾਣਦੇ ਹੋ ਕਿ ਮਹਾਮਾਈ ਦੇ ਨਵਰਾਤਰੇ ਅੱਜ ਸ਼ੁਰੂ ਹੋਏ ਆ। ਅੱਜ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ, ਸਫਾਈ ਅਭਿਆਨ ਸ਼ੁਰੂ ਕੀਤਾ ਸੀ ਆਪਣੇ ਦੁਰਗਿਆਣਾ ਮੰਦਿਰ ਦੇ ਆਸ-ਪਾਸ, ਵਾਲਡ ਸਿਟੀ ਦੇ ਅੰਦਰ, ਪੂਰੇ ਸ਼ਹਿਰ 'ਚ। ਉੱਥੇ ਸਾਨੂੰ ਇਹ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਅ, ਜਿਹੜਾ ਸਿਵਲ ਹਸਪੀਟਲ ਹੈ, ਉਹਦੇ ਅੰਦਰ ਕੋਈ ਅ, ਅੱਗ ਲੱਗ ਗਈ ਹੈ। ਸੋ ਇਮੀਡੀਏਟਲੀ ਅਸੀਂ ਸਾਰੇ ਇੱਥੇ ਆਏ ਹਾਂ ਔਰ ਇੱਥੇ ਆ ਕੇ ਉਸ ਤੋਂ ਪਹਿਲਾਂ ਮੈਂ ਸਿਵਲ ਸਰਜਨ ਡਾਕਟਰ ਧਵਨ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ, ਕੀ ਗੱਲ ਹੋਈ? ਇਹਨਾਂ ਨੇ ਕਿਹਾ ਕਿ ਕੋਈ ਇਲੈਕਟ੍ਰਿਕ ਸ਼ਾਰਟ ਜਿਹੜਾ ਨਾ ਸ਼ਾਰਟ ਸਰਕਟ ਹੋਇਆ ਔਰ ਸ਼ਾਰਟ ਸਰਕਟਿੰਗ ਦੇ ਕਰਕੇ ਹੀ ਜਿਹੜਾ ਜਿਹੜਾ ਲੈਬ ਦੀਆਂ ਕਿਟਸ ਪਈਆਂ ਸੀ ਜਿੱਥੇ, ਉਸ ਰੂਮ ਦੇ ਵਿੱਚ ਜਿਹੜਾ ਅੱਗ ਜਿਹੜੀ ਲੱਗੀ ਹੈ। ਬਟ ਮੈਂ ਸ਼ਾਬਾਸ਼ੀ ਦਿਆਂਗਾ ਇੱਥੋਂ ਦੇ ਸਟਾਫ ਨੂੰ, ਬਹੁਤ ਮੁਸਤੈਦੀ ਦੇ ਨਾਲ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਜਿਹੜੇ ਅ, ਅੱਗ ਬੁਝਾਉਣ ਵਾਲੇ ਸਿਲੰਡਰਸ ਹੁੰਦੇ ਆ, ਉਹਨਾਂ ਦੇ ਨਾਲ ਇਮੀਡੀਏਟਲੀ ਅੱਗ ਦੇ ਉੱਤੇ ਜਿਹੜਾ ਉਹ ਕਾਬੂ ਪਾ ਲਿਆ ਉਹਨਾਂ ਨੇ। ਤੇ ਮੈਂ ਆਪਣੀ ਮਹਾਮਾਈ ਦਾ ਮੈਂ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਅਸੀਂ ਨਤਮਸਤਕ ਹੁੰਦੇ ਆ ਕਿ ਅੱਜ ਬੜਾ ਵੱਡਾ ਦਿਨ ਸੀਗਾ ਔਰ ਮਾਤਾ ਰਾਣੀ ਨੇ ਬਚਾਅ ਕੀਤਾ, ਕੋਈ ਪੇਸ਼ੈਂਟ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਐਂਡ ਸਾਡੀ ਪ੍ਰਾਇਮਰੀ ਡਿਊਟੀ ਸੀਗੀ ਵੀ ਇਮੀਡੀਏਟਲੀ ਕਿਸੇ ਬੱਚਾ ਜਾਂ ਪੇਸ਼ੈਂਟ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਛੋਟਾ ਜਿਹਾ ਕਮਰਾ ਸੀਗਾ, ਉੱਥੇ ਉਹ ਫਰਿੱਜ ਜਿਹੜਾ ਮੇਬੀ ਗਰਮ ਹੋ ਕੇ ਉਹਨੇ ਸ਼ਾਰਟ ਸਰਕਟਿੰਗ ਦੇ ਨਾਲ ਉਹਨੂੰ ਅੱਗ ਲੱਗ ਗਈ। ਸਾਡੀਆਂ ਸ- ਹੋਰ ਵੀ ਦੋ ਫਰਿੱਜ ਉੱਥੇ ਪਏ ਸੀਗੇ, ਸਾਰੀਆਂ ਕਿੱਟਾਂ ਵਗੈਰਾ ਸਾਰਾ ਕੁਝ ਠੀਕ ਹੈਗਾ, ਇੱਕ ਹੀ ਫਰਿੱਜ ਦਾ ਨੁਕਸਾਨ ਹੋਇਆ ਹੈ। ਐਂਡ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਮਹਾਂ ਮਾਈ ਦੀ ਕਿਰਪਾ ਹੋਈ ਹੈ, ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਬਚਾਅ ਹੋ ਗਿਆ। ਸਾਡਾ ਸਿਕਿਉਰਿਟੀ ਗਾਰਡ ਤੇ ਸਫਾਈ ਸੇਵਕ ਪੂਰੀ ਮੁਸਤੈਦੀ ਨਾਲ ਰਾਊਂਡ ਦੀ ਕਲੌਕ ਇੱਥੇ ਹਾਜ਼ਰ ਰਹਿੰਦੇ ਆ। ਸਾਡੇ ਕੋਲ ਪ੍ਰੋਪਰ ਜਿਹੜਾ ਫਾਇਰ ਐਕਸਟਿੰਗੁਇਸ਼ਰ ਥਾਂ ਥਾਂ ਤੇ ਲੱਗੇ ਹੋਏ ਆ ਐਂਡ ਉਹਨਾਂ ਨੇ ਫਾਇਰ ਐਕਸਟਿੰਗੁਇਸ਼ਰ ਦੀ ਵਰਤੋਂ ਕੀਤੀ। ਐਂਡ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਆ ਵੀ ਡਾਕਟਰ ਰਸ਼ਮੀ ਦੀ ਰਹਿਨੁਮਾਈ ਹੇਠ ਪ੍ਰੋਪਰ ਜਿਹੜੀ ਫਾਇਰ ਡਰਿਲ ਹੋਈ ਹੋਈ ਆ, ਸਾਰਾ ਹਸਪਤਾਲ ਦਾ ਸਟਾਫ ਹੈ ਜਿਹੜਾ, ਉਹਨਾਂ ਦੀ ਫਾਇਰ ਡਰਿਲ ਹੋਈ ਆ। ਉਹਨਾਂ ਨੂੰ ਦੱਸਿਆ ਗਿਆ ਵੀ ਅਗਰ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਅੱਗ ਵਾਲੀ ਘਟਦੀ ਹੈ ਤੇ ਉੱਤੇ ਤੁਰੰਤ ਕਿਵੇਂ ਕਾਬੂ ਪਾਉਣਾ ਹੈ। ਸੋ ਤੁਰੰਤ ਮੁਸਤੈਦੀ ਦੇ ਨਾਲ ਡੀਲ ਕਰਦੇ ਆ, ਫਾਇਰ ਐਕਸਟਿੰਗੁਇਸ਼ਰ ਦੀ ਵਰਤੋਂ ਕਰਦੇ ਆ, ਐਂਡ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਕਿਵੇਂ ਅੱਗ ਤੇ ਕਾਬੂ ਪਾਉਣਾ ਹੈ, ਤੇ ਨਾਲ ਹੀ ਸਾਡੇ ਸਿਕਿਉਰਿਟੀ ਸਟਾਫ ਤੇ ਸਫਾਈ ਸੇਵਕਾਂ ਨੇ ਅ, ਅੱਗ ਤੇ ਉਸੇ ਵੇਲੇ ਕਾਬੂ ਪਾ ਲਿਆ। It was a small room, ਸਾਰਾ ਰਿਕਾਰਡ ਵਗੈਰਾ ਠੀਕ ਆ। ਸਿਰਫ ਜਿਵੇਂ ਸਰ ਨੇ ਵੀ ਦੱਸਿਆ, ਮਾਨਯੋਗ ਐਮਐਲਏ ਸਾਹਿਬ ਨੇ, ਵੀ ਇੱਕ ਫਰਿੱਜ ਦਾ ਨੁਕਸਾਨ ਹੋਇਆ ਹੈ।